ਹਾਂਜੀ, ਕੀ ਹਾਲ ਜੀ? ਆਓ ਉਸ ਬੇਅੰਤ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਵਿਚਾਰਾਂ ਕਰਦੇ ਹਾਂ। ਅੱਜ ਆਪਣੇ ਕੋਲ ਜੋ ਸਵਾਲ ਪਹੁੰਚਾ ਹੈ, ਉਹ ਆਪਣੇ ਸਾਰਿਆਂ ਦੇ ਕੰਮ ਆਵੇਗਾ। ਲਵਪ੍ਰੀਤ ਸਿੰਘ ਆਪਾਂ ਨੂੰ ਕਮੈਂਟ ਕਰਦੇ ਆ, ਵੀਰ ਜੀ, ਜੇਕਰ ਮੈਂ ਸਿਮਰਨ ਰੋਜ਼ ਕਰਦਾ ਹਾਂ ਤਾਂ ਮੈਨੂੰ ਕਈ ਗੱਲਾਂ ਭੁੱਲਣ ਲੱਗ ਜਾਂਦੀਆਂ, ਸੁਸਤੀ ਜਿਹੀ ਰਹਿੰਦੀ ਹੈ ਸਰੀਰ ਦੇ ਵਿੱਚ, ਮੈਂ ਕੀ ਕਰਾਂ? ਕੰਮ ਤੇ ਵੀ ਜਾਣਾ ਹੁੰਦਾ ਹੈ, ਤਾਂ ਕਰਕੇ ਰੋਜ਼ਾਨਾ ਸਿਮਰਨ ਨਹੀਂ ਕਰ ਪਾ ਰਿਹਾ, ਕੋਈ ਹੱਲ ਦੱਸੋ। ਵਾਹਿਗੁਰੂ ਜੀ, ਦੇਖੋ, ਸਿਮਰਨ ਕਰਨ ਦੇ ਨਾਲ ਸਾਡੇ ਮਨ ਨੂੰ ਖੁਮਾਰੀ ਚੜ੍ਹਦੀ ਹੈ, ਤਨ ਸਾਡਾ ਐਕਟਿਵ ਰਹਿੰਦਾ ਹੈ। ਜਦੋਂ ਆਪਾਂ ਤਨ ਨੂੰ ਕੋਈ ਕਮਾਂਡ ਦੇਵਾਂਗੇ ਤਾਂ ਇਹ ਉਸੇ ਵੇਲੇ ਹਰਕਤ ਦੇ ਵਿੱਚ ਆਵੇਗਾ ਤੇ ਉਸ ਕੰਮ ਦੇ ਵਿੱਚ ਜੁਟ ਜਾਵੇਗਾ। ਪਰ ਇੱਥੇ ਸ਼ਰਤ ਹੈ ਇੱਕ ਕਿ ਸਿਮਰਨ ਸਾਡਾ ਸਹੀ ਤਰੀਕੇ ਦੇ ਨਾਲ ਚੱਲਦਾ ਹੋਣਾ ਚਾਹੀਦਾ। ਕਈ ਵਾਰ ਜੰਗ ਲੜਨੀ ਪੈਂਦੀ ਆ ਤੇ ਕਈ ਵਾਰ ਸਹਿਜ ਸੁਭਾਅ ਸਿਮਰਨ ਕਰਨਾ ਪੈਂਦਾ। ਇਹ ਆਪੋ ਆਪਣੇ ਮਨ ਦੀ ਅਵਸਥਾ ਆ। ਹੁਣ ਤੁਸੀਂ ਕਹਿੰਦੇ ਆ ਕਿ ਸਿਮਰਨ ਜੇ ਮੈਂ ਰੋਜ਼ਾਨਾ ਕਰਦਾ ਤਾਂ ਮੈਨੂੰ ਕਈ ਗੱਲਾਂ ਭੁੱਲਣ ਲੱਗ ਜਾਂਦੀਆਂ। ਵਾਹਿਗੁਰੂ, ਜੇ ਆਪਾਂ ਗਲਤ ਤਰੀਕੇ ਨਾਲ ਸਿਮਰਨ ਕਰਾਂਗੇ ਤਾਂ ਹੋ ਸਕਦਾ ਅਜਿਹੀ ਕੰਡੀਸ਼ਨ ਬਣ ਜਾਵੇ ਕਿ ਸਾਨੂੰ ਗੱਲਾਂ ਚੇਤੇ ਭੁੱਲਣ। ਪਰ ਜੇ ਆਪਾਂ ਇਸ ਤੋਂ ਉਲਟ ਗੱਲ ਕਰੀਏ ਕਿ ਜੇ ਕੋਈ ਨਾਮ ਅਭਿਆਸੀ ਵਧੀਆ ਤਰੀਕੇ ਦੇ ਨਾਲ ਸਿਮਰਨ ਕਰੇ, ਮਿਹਨਤ ਦੇ ਨਾਲ, ਤਰੀਕੇ ਦੇ ਨਾਲ, ਤਾਂ ਉਸ ਨੂੰ ਗੱਲਾਂ ਚੇਤੇ ਨਹੀਂ ਭੁੱਲੂਗੀਆਂ, ਚੇਤੇ ਆਊਗੀਆਂ, ਭੁੱਲੀਆਂ ਹੋਈਆਂ ਗੱਲਾਂ ਚੇਤੇ ਆਊਗੀਆਂ। ਕਿਹੜਾ ਕੰਮ ਕਿਸ ਸਮੇਂ ਕਰਨਾ ਆ, ਸਭ ਚੇਤੇ ਆਵੇਗਾ। ਤੇ ਜੇ ਤੁਹਾਨੂੰ ਕੋਈ ਸਰੀਰ ਦੇ ਵਿੱਚ ਸੁਸਤੀ ਰਹਿੰਦੀ ਹੈ ਤਾਂ ਤੁਸੀਂ ਕੋਈ ਘਰੇਲੂ ਨੁਸਖਾ ਜਾਂ ਦਵਾਈ ਲੈ ਸਕਦੇ ਆ, ਉਹਦੇ ਨਾਲ ਇਹ ਠੀਕ ਹੋਊ। ਕਈ ਵਾਰੀ ਆਪਣੇ ਸਰੀਰ ਦੇ ਵਿੱਚ ਕੈਲਸ਼ੀਅਮ, ਵਿਟਾਮਿਨ ਦੀ ਕਮੀ ਹੋ ਜਾਂਦੀ, ਸੋ ਇਹ ਤੁਸੀਂ ਵੇਖਣਾ ਹੈ। ਇੱਕ ਤੁਹਾਨੂੰ ਸੁਸਤੀ ਦੂਰ ਕਰਨ ਵਾਸਤੇ ਘਰੇਲੂ ਨੁਸਖਾ ਦੱਸ ਦਿੰਦੇ ਆ। ਪਹਿਲਾਂ ਆਪਾਂ ਇਸ ਟੌਪਿਕ ਦੇ ਉੱਤੇ ਵਿਚਾਰ ਕਰ ਲਈਏ। ਦੂਜਾ, ਤੁਸੀਂ ਇਹ ਕਹਿੰਦੇ ਹੋ ਕਿ ਮੈਂ ਕੰਮ ਤੇ ਵੀ ਜਾਣਾ ਹੁੰਦਾ, ਤਾਂ ਕਰਕੇ ਰੋਜ਼ਾਨਾ ਸਿਮਰਨ ਨਹੀਂ ਹੁੰਦਾ। ਵਾਹਿਗੁਰੂ ਜੀ, ਦੇਖੋ, ਕੰਮਕਾਰ ਸਾਰੇ ਹੀ ਜੀਵਾਂ ਨੂੰ ਨੇ। ਹੁਣ ਮੰਨ ਲਓ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਤੇ ਜਾਂਦੇ ਆ, ਵਾਪਸ ਤੁਸੀਂ ਸ਼ਾਮ ਨੂੰ ਆਉਂਦੇ ਆ। ਸ਼ਾਮ ਨੂੰ ਆ ਕੇ ਤੁਸੀਂ ਥੱਕੇ ਹਾਰੇ ਆ, ਕੁਝ ਸਮਾਂ ਬੈਠ ਕੇ ਆਰਾਮ ਕਰ ਲਓ, ਰੋਟੀ ਪਾਣੀ ਖਾਓ, ਇਸ਼ਨਾਨ ਕਰੋ, ਆਪਣੇ ਪਰਿਵਾਰ ਦੇ ਵਿੱਚ ਬੈਠੋ। ਪਰ ਜਿਉਂ ਹੀ ਤੁਸੀਂ ਨੀਂਦ ਲੈਣ ਵਾਸਤੇ, ਰਾਤ ਨੂੰ ਸੌਣ ਵਾਸਤੇ ਜਾਓਗੇ, ਜਾਂ ਤਾਂ ਤੁਸੀਂ 1 ਘੰਟਾ ਪਹਿਲਾਂ ਚਲੇ ਜਾਓ ਜਾਂ ਤੁਸੀਂ ਅੱਧਾ ਘੰਟਾ ਪਹਿਲਾਂ ਚਲੇ ਜਾਓ। ਇਹ ਜਿਹੜਾ ਅੱਧਾ ਘੰਟਾ ਪਹਿਲਾਂ ਜਾਂ 1 ਘੰਟਾ ਪਹਿਲਾਂ, ਇੱਥੇ ਤੁਸੀਂ ਬੋਲ ਕੇ ਅਭਿਆਸ ਕਰੋ। ਅਭਿਆਸ ਕਰਦੇ ਕਰਦੇ ਕੀ ਹੋਵੇਗਾ ਕਿ ਸਾਨੂੰ ਨੀਂਦ ਆਵੇਗੀ। ਇੱਕ ਤਾਂ ਆਪਾਂ ਪੂਰੇ ਦਿਨ ਦੇ ਥੱਕੇ ਹਾਰੇ ਹਾਂ, ਨੀਂਦ ਬਹੁਤ ਜਲਦੀ ਆਵੇਗੀ। ਆਪਾਂ ਬੋਲ ਕੇ ਸਿਮਰਨ ਤਾਂ ਕਰਨਾ ਆ ਤਾਂ ਜੋ ਸਾਡਾ ਮਨ ਵਿਚਾਰਾਂ ਤੋਂ ਪਰੇ ਹੋ ਜਾਵੇ। ਜਾਣਾ ਅਸੀਂ ਸੁੰਨ ਦੇ ਵਿੱਚ ਹੀ ਹੈ, ਨੀਂਦ ਦੇ ਵਿੱਚ ਹੀ ਹੈ। ਜਦੋਂ ਮਨ ਦਾ ਸਹਿਜ ਬਣਨ ਲੱਗਾ, ਬੈੱਡ ਦੇ ਉੱਤੇ ਆ ਕੇ ਲੇਟ ਜਾਓ, ਸਰੀਰ ਨੂੰ ਢਿੱਲਾ ਛੱਡ ਕੇ ਸ਼ਬਦਾਂ ਨੂੰ ਸੁਣਦੇ ਸੁਣਦੇ ਨੀਂਦ ਦੇ ਵਿੱਚ ਚਲੇ ਜਾਓ।
ਬਾਕੀ ਜਦੋਂ ਤੁਸੀਂ ਕੰਮ ਦੇ ਉੱਪਰ ਵੀ ਹੁੰਦੇ ਹੋ ਤਾਂ ਉੱਥੇ ਕੀ ਕਰਨਾ ਹੈ, ਜਦੋਂ ਤੁਹਾਨੂੰ 2 ਮਿੰਟ ਜਾਂ 5 ਮਿੰਟ ਦਾ ਵੀ ਸਮਾਂ ਮਿਲਦਾ ਹੈ, ਆਪਣੇ ਸਰੀਰ ਨੂੰ ਢਿੱਲਾ ਛੱਡ ਕੇ ਅੱਖਾਂ ਬੰਦ ਕਰਕੇ ਅਨਹਦ ਸ਼ਬਦਾਂ ਨੂੰ 2 ਮਿੰਟ ਜਾਂ 5 ਮਿੰਟ ਵਾਸਤੇ ਸੁਣ ਲਓ। ਇਸ ਤਰ੍ਹਾਂ ਕਰਨ ਦੇ ਨਾਲ ਮਾਲਕ ਵੀ ਖੁਸ਼ ਹੁੰਦੇ ਨੇ ਕਿ ਮੇਰਾ ਬੱਚਾ ਸਾਰਾ ਦਿਨ ਬੇਗਾਨੇ ਦੇਸ਼ ਦੇ ਵਿੱਚ ਰਹਿ ਕੇ ਵੀ ਮੇਰੇ ਨਾਮ ਦੇ ਨਾਲ, ਮੇਰੀ ਆਵਾਜ਼ ਦੇ ਨਾਲ ਜੁੜਿਆ ਹੈ, ਇਹ ਹੁਕਮ ਦੇ ਵਿੱਚ ਹੈ। ਇਸ ਤਰ੍ਹਾਂ ਕਰਨ ਦੇ ਨਾਲ ਵੀ ਸਾਨੂੰ ਬਹੁਤ ਫਾਇਦਾ ਹੁੰਦਾ ਹੈ। ਹੁਣ ਤੁਹਾਨੂੰ ਇੱਕ ਘਰੇਲੂ ਨੁਸਖਾ ਦੱਸਦੇ ਹਾਂ। ਤੁਸੀਂ ਜਿੰਨਾ ਵੀ ਦੁੱਧ ਪੀਂਦੇ ਆ ਰਾਤ ਨੂੰ ਸੌਣ ਸਮੇਂ, ਜੇ ਨਹੀਂ ਪੀਂਦੇ ਤਾਂ ਤੁਸੀਂ ਇੱਕ ਕੱਪ ਦੁੱਧ ਨੂੰ ਗਰਮ ਕਰਨਾ ਰੱਖੋ, ਵਿੱਚ 3 ਗਿਰੀਆਂ ਬਦਾਮ ਦੀਆਂ ਪਾਓ, ਇੱਕ ਪੀਸ ਅਖਰੋਟ ਦਾ ਪਾਓ, 4 ਤੋਂ 5 ਪੀਸ ਤੁਸੀਂ ਪਾਓ ਸੌਗੀ ਦੇ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਰਿੰਨ੍ਹ ਲਓ ਦੁੱਧ ਦੇ ਵਿੱਚ। ਠੰਡਾ ਹੋਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਧਾਗਾ ਮਿਸ਼ਰੀ ਸਵਾਦ ਅਨੁਸਾਰ ਮਿਲਾ ਸਕਦੇ ਆ। ਜੇ ਸ਼ੂਗਰ ਦੀ ਸਮੱਸਿਆ ਹੈ ਤਾਂ ਨਾ ਮਿਲਾਓ, ਜੇ ਨਹੀਂ ਹੈ ਤਾਂ ਤੁਸੀਂ ਆਰਾਮ ਦੇ ਨਾਲ ਸਵਾਦ ਅਨੁਸਾਰ ਧਾਗਾ ਮਿਸ਼ਰੀ ਪਾਓ। ਇਸੇ ਤਰ੍ਹਾਂ ਤੁਸੀਂ 3 ਜਾਂ 4 ਦਿਨ ਇਸ ਦੁੱਧ ਨੂੰ ਪੀਓ, ਤੁਹਾਡੇ ਅੰਦਰ ਇੱਕ ਚੁਸਤੀ ਫੁਰਤੀ ਆਵੇਗੀ। ਸੁਸਤੀ ਜੋ ਹੈ ਉਹ ਸਰੀਰ ਦੇ ਵਿੱਚੋਂ ਦੂਰ ਹੋਵੇਗੀ। ਜੇ ਕਮਜ਼ੋਰੀ ਕੋਈ ਹੋਈ ਤਾਂ ਉਹ ਵੀ ਦੂਰ ਹੋਵੇਗੀ। ਉਮੀਦ ਕਰਦੇ ਹਾਂ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।